ਤਿਵੈ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ
ਤਿਵੈ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ, ਜਿਉ ਜਿਉ ਤੇਰਾ
ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ। ਜਹ ਜਹ ਰਖੈ ਆਪ, ਤਹ ਜਾਏ ਖਲੋਵਣਾ।
ਜਹ ਜਹ ਰਖੈ ਆਪ, ਤਹ ਜਾਏ ਖਲੋਵਣਾ। ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ।
ਜਹ ਜਹ ਰਖੈ ਆਪ, ਤਹ ਜਾਏ ਖਲੋਵਣਾ।
ਜਹ ਜਹ ਰਖੈ ਆਪ, ਤਹ ਜਾਏ ਖਲੋਵਣਾ।
ਤਿਵੈ ਤਿਉ ਹੋਵਣਾ, ਜਿਉ ਜਿਉ
ਤੇਰਾ ਹੁਕਮ, ਤਿਵੈ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ।
ਕਾਟ ਚਲੋ ਹਰ ਰਾਹ ਆਗੈ ਬਸਨ ਸੁਹੇਲਾ ਜੀ। ਮੀਆਂ ਕਾਟ ਚਲੋ ਹਰ ਰਾਹ ਬਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੋਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਬਸਨ ਸੋਹੇਲਾ ਜੀ।
ਕਿ ਇਸਤਰੀ ਦੇ ਦੋ ਗੁਣ ਹੁੰਦੇ ਹਨ। ਇੱਕ ਤਾਂ ਉਸ ਦਾ ਪਤੀ ਨਾਲ ਅਤੀ ਪ੍ਰੇਮ ਔਰ ਪਿਆਰ ਹੁੰਦਾ ਹੈ, ਦੂਸਰਾ ਉਹ ਐਸਾ ਕੋਈ ਵੀ ਕਰਮ ਨਹੀਂ ਕਰਦੀ ਜਿਸ ਤੋਂ ਕਿ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਹੋਵੇ। ਜਿੱਦਾਂ ਆਤਮਾ ਇੱਦਾਂ ਦਾ ਕੋਈ ਕੰਮ ਨਹੀਂ ਕਰਦੀ ਜਿਸ ਨੇ ਪਰਮਾਤਮਾ ਨਾਲ ਮਿਲਣਾ ਹੋਵੇ ਕਿ ਉਹ ਮਾਲਿਕ, ਉਹ ਵਾਹਿਗੁਰੂ, ਉਹ ਅਕਾਲ ਪੁਰਖ ਦੀ ਨਾਰਾਜ਼ਗੀ ਸਾਨੂੰ ਸਹਿਣੀ ਪਵੇ। ਕਿਸ ਤਰ੍ਹਾਂ ਸੰਗਤਾਂ ਦਾ ਆਦਰ ਭਾਵ ਕਰਨਾ ਹੈ, ਕਿਸ ਤਰ੍ਹਾਂ ਆਏ ਦੀ ਇੱਜ਼ਤ ਕਰਨੀ ਹੈ, ਕਿਸ ਤਰ੍ਹਾਂ ਆਪਣੇ ਬਾਲ ਬੱਚਿਆਂ ਨੂੰ ਗੁਰਮੁਖਤਾ ਨਾਲ ਜੋੜਨਾ ਹੈ, ਇਹ ਸਾਰੇ ਗੁਣਾਂ ਨਾਲ ਭੈਣ ਜੀ ਭਰਪੂਰ ਸਨ। ਉਹਨਾਂ ਦੀ ਇੱਕ ਖਾਸ ਗੱਲ ਜੋ ਸੰਗਤ ਸਾਰੀ ਜਾਣਦੀ ਹੈ, ਉਹਨਾਂ ਦੇ ਚਿਹਰੇ ਤੇ, ਜਦਕਿ ਉਹਨਾਂ ਨੂੰ ਸ਼ੂਗਰ ਸੀ, ਬਿਮਾਰ ਸਨ ਉਹ, ਪਰ ਮੈਂ ਕਦੇ ਵੀ ਉਹਨਾਂ ਦੇ ਚਿਹਰੇ ਤੇ ਇੱਦਾਂ ਦਾ ਟਾਈਮ ਨਹੀਂ ਦੇਖਿਆ ਕਿ ਮੁਸਕਾਨ ਨਾ ਹੋਵੇ। ਹਮੇਸ਼ਾ ਉਹਨਾਂ ਦੇ ਚਿਹਰੇ ਤੇ ਖੁਸ਼ੀ ਹੁੰਦੀ ਸੀ। ਕੋਈ ਖੁਸ਼ੀ ਕਿੱਥੋਂ ਆਉਂਦੀ ਹੈ? ਇਹ ਆਉਂਦੀ ਹੈ ਜਿਹੜੇ ਗੁਰਮੁਖ ਨਾਮ ਨਾਲ ਜੁੜੇ ਹੁੰਦੇ ਹਨ, ਸ਼ਬਦ ਨਾਲ ਜੁੜੇ ਹੁੰਦੇ ਹਨ। ਕਿਉਂਕਿ ਇੱਥੇ ਆਣਾ ਜਾਣਾ ਤਾਂ ਪਰਮਾਤਮਾ ਦਾ ਹੁਕਮ ਹੈ। ਬਾਣੀ ਕਹਿੰਦੀ ਹੈ, ਸਭ ਕਿਛ ਹੁਕਮੀ ਆਵੰਦਾ, ਸਭ ਕਿਛ ਹੁਕਮੀ ਜਾਏ, ਜੇ ਕੋ ਮੂਰਖ ਆਪੇ ਜਾਣੈ, ਅੰਧਾ ਅੰਧ ਕਮਾਏ। ਇੱਥੇ ਕੁਛ ਵੀ ਆਪਣੀ ਮਰਜ਼ੀ ਤੋਂ ਨਹੀਂ ਹੁੰਦਾ ਹੈ, ਇੱਥੇ ਉਹ ਹੁੰਦਾ ਹੈ ਜੋ ਅਕਾਲ ਪੁਰਖ ਦਾ ਹੁਕਮ ਹੁੰਦਾ ਹੈ।
ਖੁਸ਼ੀ ਹੈ, ਕਿਉਂਕਿ ਮਰਨਾ ਤੇ ਸਾਰਿਆਂ ਨੇ ਹੀ ਹੈ, ਮਰਨਾ ਤੇ ਕਿਸੇ ਨੇ ਹੈ ਹੀ, ਇਹ ਨਹੀਂ ਹੈ ਕਿ ਕਿਸੇ ਨੇ ਮਰਨਾ ਨਹੀਂ। ਸਭਨਾ ਮਰਨਾ ਆਇਆ,
ਵਿਛੋੜਾ ਸਭਨਾ।
ਵਿਛੋੜਾ ਸਭਨਾ। ਇੱਕ ਦਿਨ ਅਸੀਂ ਵੀ ਚਲੇ ਜਾਣਾ, ਸਾਡੇ ਕਿਹੜਾ ਇੱਥੇ ਕਿੱਲੇ ਗੱਡੇ ਹੋਏ ਨੇ। ਪਤਾ ਨਹੀਂ ਗੁਰੂ ਨਾਨਕ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਨੇ ਜਦੋਂ ਪੁੱਛਿਆ ਆਪਣੇ ਸਾਥੀਆਂ ਨੂੰ ਕਿ ਮੌਤ ਕਿੰਨੀ ਕੁ ਦੂਰ ਹੈ, ਆਪਾਂ ਆਪਣੇ ਆਪਣੇ ਅਨੁਮਾਨ ਨਾਲ ਕਹਿ ਦਿੰਦੇ ਹਾਂ ਜੀ ਅਜੇ ਤੇ ਸਾਡੇ ਦਸ ਸਾਲ, ਵੀਹ ਸਾਲ, ਕੋਈ ਤੀਹ ਸਾਲ ਕਹਿ ਦਿੰਦਾ ਹੈ। ਉਹਨਾਂ ਨੇ ਤੇ ਬਹੁਤ ਨੇੜੇ ਦੱਸੀ ਸੀ ਮਹਾਰਾਜ ਕਿ ਚਾਰ ਪਹਿਰ ਦਿਨ ਚੜ੍ਹਿਆ ਵੇਖਿਆ, ਰਾਤ ਆਏਗੀ ਪਤਾ ਨਹੀਂ।
ਰਾਤ ਆਉਣੀ ਹੈ ਜਾਂ ਨਹੀਂ ਆਉਣੀ ਪਤਾ ਨਹੀਂ, ਦੇਖਣਾ ਦਿਨ ਚੜ੍ਹਿਆ ਅਗਲਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨਹੀਂ, ਏਦਾਂ ਨਹੀਂ ਪਿਆਰਿਓ। ਮਹਾਰਾਜ ਕਹਿੰਦੇ ਰਾਤ ਦੀ ਗੱਲ ਕਰਦੇ ਹੋ ਤੁਸੀਂ, ਦਿਨ ਦੀ ਗੱਲ ਕਰਦੇ ਹੋ, ਮੌਤ ਤੇ ਸਾਡੇ ਬਹੁਤ ਨੇੜੇ ਆ। ਮਹਾਰਾਜ ਕਹਿੰਦੇ ਹਮ ਆਦਮੀ ਹਾਂ ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜੇ ਜਾ ਕੇ ਜੀ। ਉਹ ਜਿਹਦੇ ਪ੍ਰਾਣ ਚੱਲਦੇ ਆ, ਜਿਹਦੇ ਸਵਾਸ ਚੱਲਦੇ ਆ, ਮਹਾਰਾਜ ਕਹਿੰਦੇ ਸਿਮਰਨ ਕਰਿਆ ਕਰੋ। ਸਿਮਰਨ ਨੇ ਸਾਨੂੰ ਪਾਰ ਲਗਾਉਣਾ ਹੈ, ਸਿਮਰਨ ਨੇ ਸਾਡੀ ਬਾਂਹ ਫੜਨੀ ਹੈ। ਜਿੱਥੇ ਕੋਈ ਨਹੀਂ ਹੁੰਦਾ ਨਾ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ ਮਨ ਊਹਾ ਨਾਮ ਤੇਰਾ ਸੰਗ ਸਹਾਈ। ਕਹਿੰਦੇ ਜਿੱਥੇ ਕੋਈ ਮਾਤਾ ਪਿਤਾ ਨਹੀਂ, ਦੇਖੋ ਮਾਤਾ ਪਿਤਾ ਤਾਂ ਚਲੇ ਗਏ। ਮਹਾਰਾਜ ਕਹਿੰਦੇ ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓਏ, ਉਹ ਕਿੱਥੇ ਨੇ ਮਾਪੇ ਤੇਰੇ? ਇਹ ਕਿਤੇ ਅੱਜ ਦੀ ਕਹਾਣੀ ਹੈ ਤੇ ਸਾਧ ਸੰਗਤ ਜੀ ਦੁਨੀਆ ਦਾ ਦਸਤੂਰ ਹੈਗਾ ਜੀ ਕਿ ਆਖੋ ਸਤਨਾਮ। ਕਿਸੇ ਦੇ ਮਾਪੇ ਨਹੀਂ ਰਹਿਣੇ ਸਦਾ। ਸੱਚੇ ਪਾਤਸ਼ਾਹ ਜੀ ਕਹਿੰਦੇ ਰਹਿਣਾ ਜੇ ਨਾਮ ਨੇ ਰਹਿਣਾ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਬਾਣੀ ਗੁਰੂ ਨਾਲ ਜੁੜੋ, ਬਾਣੀ ਗੁਰੂ ਗੁਰੂ ਹੈ, ਬਾਣੀ ਤੋਂ ਟੁੱਟਿਆ ਮਹਾਰਾਜ ਕਹਿੰਦੇ ਆਖਾਂ ਜੀਵਾਂ ਵਿਸਰੈ। ਮੌਤ ਤਾਂ ਸਾਡੀ ਉਦੋਂ ਹੋ ਜਾਂਦੀ ਹੈ ਜਦੋਂ ਮਹਾਰਾਜ ਕਹਿੰਦੇ ਅਸੀਂ ਬਾਣੀ ਨਾਲੋਂ ਟੁੱਟ ਜਾਂਦੇ ਹਾਂ। ਗੱਜ ਕੇ ਆਖੋ ਸਤਨਾਮ। ਆਹ ਸਰੀਰਕ ਮੌਤ ਮੌਤ ਨਹੀਂ ਹੁੰਦੀ। ਸਰੀਰਕ ਮੌਤ ਇੱਕ ਦਿਨ ਇੱਕ ਦਿਨ ਮਰਨਾ ਨਾ। ਜੇ ਅਸੀਂ ਰਹਿਰਾਸ ਸਾਹਿਬ ਜੀ ਦਾ ਪਾਠ ਛੱਡਤਾ ਤੇ ਸੱਚ ਜਾਣਿਓ ਅਸੀਂ ਮਰ ਗਏ। ਗੱਜ ਕੇ ਆਖੋ ਸਤਨਾਮ। ਜੇ ਅਸੀਂ ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕ ਕੇ ਨਿਤਨੇਮ ਛੱਡਤਾ, ਜਪਜੀ ਸਾਹਿਬ ਛੱਡਤਾ ਤੇ ਅਸੀਂ ਮਰ ਗਏ। ਇਹ ਸਰੀਰਾਂ ਦੀਆਂ ਮੌਤਾਂ ਨੂੰ ਮੌਤ ਨਾ ਗਿਣੋ। ਤੇ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਨੇ ਬਈ ਸਾਕਤ ਬੱਪੜਾ ਮਰ ਗਿਆ ਕੋਈ ਨਾ ਲਹੈ ਨਾਉ। ਸਾਧ ਸੰਗਤ ਜੀ ਜੇ ਬੀਬੀ ਚਰਨਜੀਤ ਕੌਰ ਕੁੱਪ ਕਲਾਂ ਦੀ ਧਰਤੀ 'ਚ ਆਏ ਨਾ ਤੇ ਆਪਣਾ ਨਾਂ ਚਮਕਾ ਕੇ ਗਏ ਨੇ। ਗੱਜ ਕੇ ਆਖੋ ਸਤਨਾਮ।
ਸੋ ਨਿਹਾਲ।
ਸਾਧ ਸੰਗਤ ਜੀ ਇਹ ਚਿੱਟੀਆਂ ਚਾਦਰਾਂ ਲੈ ਕੇ ਜਾਣੀ ਨਹੀਂ ਅਸੀਂ। ਜੀਵਨ ਉਹੀ ਹੁੰਦੇ ਨੇ ਜਿਹੜੇ ਜਿੱਦਾਂ ਪਰਮਾਤਮਾ ਨੇ ਸਾਨੂੰ ਭੇਜਿਆ। ਆ ਸਾਡੇ ਗੁਰਮੁਖ ਪਿਆਰੇ ਮੇਰੇ ਨਾਲ ਤਕਰੀਬਨ ਭਾਈ ਜੋਗਾ ਸਿੰਘ, ਸੁਰਜਨ ਸਿੰਘ, ਬਾਬਾ ਪਿੰਦਰ ਸਿੰਘ, ਬਹੁਤ ਗੁਰਮੁਖ ਪਿਆਰੇ, ਬਾਬਾ ਪ੍ਰੀਤਮ ਸਿੰਘ ਸਤ, ਕਿੰਨਾ ਕੁ ਮੈਂ ਬਹੁਤ ਗੁਰਮੁਖਾਂ ਦੇ ਨਾਂ ਇੱਥੇ ਸਟੇਜ ਤੇ ਕਿੰਨੇ ਕੁ ਦੇ ਲਵਾਂ। ਇਹਨਾਂ ਨੇ ਮੈਨੂੰ ਇੱਥੇ ਸਾਧ ਸੰਗਤ ਜੀ ਜਵਾਨ ਅਵਸਥਾ ਵਿੱਚ ਪੱਚੀ ਸਾਲ ਦੀ ਉਮਰ ਵਿੱਚ ਮੇਰੇ ਸਤਿਕਾਰਯੋਗ ਸੁਪਤਨੀ ਬੀਬੀ ਚਰਨਜੀਤ ਕੌਰ ਜੀ ਪੱਚੀ ਛੱਬੀ ਸਾਲ ਦੀ ਉਮਰ ਵਿੱਚ ਆਏ ਸਨ। ਤੇ ਸਾਧ ਸੰਗਤ ਜੀ ਜਿਵੇਂ ਬਾਬਾ ਜੀ ਦੱਸ ਕੇ ਗਏ ਨੇ ਮਹਾਰਾਜ ਦੀ ਹਜ਼ੂਰੀ ਵਿੱਚ ਇਹ ਗੱਲਾਂ ਸੱਚ ਨੇ, ਜਿਹੜੇ ਇਨਸਾਨ ਨੂੰ ਮਰਜ਼ੀ ਪੁੱਛ ਲਓ ਤੇ ਸਾਧ ਸੰਗਤ ਜੀ ਆਪਣਾ ਕੁਝ ਖੱਟ ਕੇ ਹੀ ਗਏ ਨੇ। ਗੱਜ ਕੇ ਆਖੋ ਸਤਨਾਮ। ਜਸ ਖੱਟਣਾ ਹੀ ਔਖਾ ਹੈ।
ਤੇ ਸਾਧ ਸੰਗਤ ਜੀ, ਡਿਊਟੀਆਂ ਤੇ ਕਰਨੀਆਂ ਸੌਖੀਆਂ ਨੇ, ਪਰ ਜਸ ਖੱਟਣਾ ਬੜਾ ਔਖਾ ਹੈ। ਪੱਚੀ ਛੱਬੀ ਸਾਲ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਜ਼ਿੰਦਗੀ। ਤੇ ਸਾਧ ਸੰਗਤ ਜੀ, ਮੈਨੂੰ ਜਿਵੇਂ ਕਹਿੰਦੇ ਹੁੰਦੇ ਸੀ ਨਾ, ਦੇਖੋ ਤੁਸੀਂ ਹੁਣ ਸੱਚ ਨਹੀਂ ਮੰਨਣਾ, ਤੇ ਜਦੋਂ ਉਹਨਾਂ ਨੇ ਮੈਨੂੰ ਢਾਈ ਵਜੇ ਚਾਹ ਬਣਾ ਕੇ ਉਠਾਉਣਾ, ਮੈਨੂੰ ਪਤਾ ਕਿੰਨਾ ਸਤਿਕਾਰ ਨਾਲ, ਚਾਹੇ ਦਿਨ ਨੂੰ ਅਸੀਂ ਦਸ ਵਾਰੀ ਲੜਦੇ ਸੀ, ਸਵੇਰੇ ਉਹਨਾਂ ਦਾ ਸੁਭਾਅ ਸੀ, ਬਾਬਾ ਜੀ ਉੱਠੋ ਤੁਹਾਡਾ ਟਾਈਮ ਹੋ ਗਿਆ, ਗੱਜ ਕੇ ਆਖੋ ਸਤਿਨਾਮ। ਇਹ ਸ਼ਬਦ ਮੈਂ ਜਦੋਂ ਕੰਨਾਂ ਸੁਣਦਾ ਸੀ ਨਾ, ਆਪਣੇ ਕੰਨਾਂ ਦਾ ਕਮਾਲ ਹੋ ਜਾਂਦੀ ਸੀ ਯਾਰ, ਬੰਦਾ ਖੁਸ਼ ਹੋ ਜਾਂਦਾ ਕਿ ਐਡਾ ਮਹਾਰਾਜ ਨੇ ਪਾਵਰ ਬਖਸ਼ੀ ਉਹਨਾਂ ਨੂੰ। ਤੇ ਮੈਂ ਕਹਿਣਾ ਆਹ ਲਾਸਟ ਦਿਨ ਵੀ ਇਕੱਤੀ ਤਰੀਕ ਨੂੰ ਜਿੱਦੇ ਉਹਨਾਂ ਦੀ ਡੈਥ ਹੁੰਦੀ ਹੈ, ਉਹਦੇ ਵੀ ਉਹਨਾਂ ਨੇ ਮੈਨੂੰ ਸਵੇਰੇ ਚਾਹ ਬਣਾ ਕੇ ਫਿਰ ਉਠਾਇਆ। ਮਾਂ ਚਰਨਜੀਤ ਕੋਈ ਗੱਲ ਨਹੀਂ ਵੀ ਅੱਠੀ ਤੇ ਉੱਠਣਾ ਹੀ ਹੁੰਦਾ, ਚਾਹ ਦੀ ਕਿੱਡੀ ਕੁ ਗੱਲ ਹੈ, ਅਸੀਂ ਚਾਹ ਦੇ ਦੋ ਕੱਪ ਬਣਾ ਹੀ ਲੈਂਦੇ ਹਾਂ, ਪਰ ਕਹਿੰਦੀ ਜਿੰਨਾ ਚਿਰ ਜਿਉਂਦੇ ਹਾਂ ਬਣਾਵਾਂਗੇ ਤੇ ਬਾਕੀ ਤੁਹਾਡੀ ਮਰਜ਼ੀ, ਜਿਵੇਂ ਪੀਓ ਨਾ ਪੀਓ। ਸਾਧ ਸੰਗਤ ਜੀ, ਇਹਨੂੰ ਕਹਿੰਦੇ ਨੇ ਤੋੜ ਨਿਭਾ ਜਾਣੀ। ਇੱਦਾਂ ਦਾ ਜੀਵਨ ਵਾਓ, ਅਸੀਂ ਗੁਰੂ ਨਾਲ ਜੁੜੀਏ, ਨਾ ਕਿ ਸੱਚੇ ਪਾਤਸ਼ਾਹ ਜੀ ਕਹਿੰਦੇ ਜਬ ਹਮ ਆਏ ਜਗਤ ਮੈਂ ਜਗ ਹਸੇ ਜਗ ਹਸੇ ਹਮ ਰੋਏ। ਜਦੋਂ ਅਸੀਂ ਸੰਸਾਰ ਤੇ ਆਏ ਸੀ ਕੀ ਹੋਇਆ ਸੀ? ਸੰਸਾਰ ਭੰਗੜੇ ਪਾਉਂਦਾ ਸੀ ਕਿ ਸਾਡੇ ਘਰੇ ਬੱਚਾ ਜਨਮ ਹੋਇਆ, ਤੇ ਮਹਾਰਾਜ ਕਹਿੰਦੇ ਐਸੀ ਕਰਨੀ ਕਰ ਚੱਲੋ, ਹਮ ਹਸੇ ਜਗ ਰੋਏ। ਸੋ ਸਾਧ ਸੰਗਤ ਜੀ ਆਓ, ਸਮਾਂ ਲੰਬਾ ਹੋ ਗਿਆ, ਕੋਈ ਧਾਰਨਾ ਆਪਾਂ ਨੇ ਨਹੀਂ ਪੜ੍ਹਨੀ ਹੁਣ। ਆਨੰਦ ਸਾਹਿਬ ਜੀ ਦਾ ਪਾਠ ਸਾਡੇ ਸਤਿਕਾਰਯੋਗ ਮੇਰੇ ਜਵਾਈ ਭਾਈ ਹਰਪ੍ਰੀਤ ਸਿੰਘ ਜੀ ਹੈਬੋਵਾਲ, ਉਹ ਸੰਗਤਾਂ ਦੇ ਨਾਲ ਗੁਰਬਾਣੀ ਦੀ ਮਿੱਠੀ ਸੁਰ ਵਿੱਚ ਆਓ ਆਨੰਦ ਸਾਹਿਬ ਜੀ ਦਾ ਪਾਠ ਆਪਾਂ ਉਹਨਾਂ ਤੋਂ ਸਰਵਣ ਕਰਾਂਗੇ। ਸੋ ਆਓ ਇੱਥੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਨ ਗੁਰੂ ਨੀ ਤਾਣਿਓ ਕੇ ਤਾਣ ਗੁਰੂ, ਨੀ ਓਟਿਓ ਕੀ ਓਟ, ਨੀ ਆਸਰਿਓ ਕੇ ਆਸਰਾ, ਆਸਰਾ, ਆਸਰਾ। ਦਰਿਆਵੇ ਕੰਨੇ ਬਗਲਾ, ਬੈਠਾ ਕੇਲ ਕਰੇ। ਦਰਿਆਵੇ ਕੰਨੇ ਬਗਲਾ, ਬੈਠਾ ਕੇਲ ਕਰੇ। ਹਰਿ ਦਾ ਦਰਿਆਵੇ ਕੰਨੇ ਬਗਲਾ, ਬੈਠਾ ਕੇਲ ਕਰੇ। ਕੇਲ ਕਰੇ ਦੇ ਹੰਝ ਲੋ, ਕੇਲ ਕਰੇ ਦੇ ਹੰਝ ਲੋ, ਅਚਿੰਤ ਬਾਝ ਪਏ ਫਰੀਦਾ ਦਰਿਆ ਵੇ ਕੰਨੇ ਬਗਲਾ, ਬੈਠਾ ਕੇਲ ਕਰੇ।
ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ। ਅਵਧੂਤ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ। ਨਾਨਕ ਆਨੰਦ ਹੋਆ। ਹਰ ਲਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਿਆ। ਅੰਗੀਕਾਰੋ ਤੋ ਕਿਉ ਮਨੋ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਕਿਆ ਨਹੀਂ ਕਰ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹੈ ਨਾਨਕ ਸੱਚੇ ਥਾਂ ਕਿਆ ਨਹੀਂ ਘਰ ਤੇਰੈ।
ਸਾਚਾ ਨਾਮ ਮਿਆਇਆ ਆਰੋ, ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ।
ਹਰ ਕਾ ਦੁਖ ਮਨ ਹਰ ਵਸਿਆ, ਜਿਨ ਰੀਝਾਂ ਸਭ ਪੁਜਾਈਆਂ।
ਰਤਾ ਪੁਰਬਾਨ ਕੀਤਾ ਗੁਰ ਭੇਟੋ, ਜੀਵੀਆਂ ਏ ਵਡਿਆਈਆਂ। ਕਹਿ ਨਾਨਕ
ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਆਇਆ ਆਰੋ। ਪੰਚ ਸ਼ਬਦ ਜਿਤ ਘਰ ਸੁਭਾਗੈ।
ਕੰਨ ਸੁਪੰਜ ਸ਼ਬਦ ਵਾਜੇ, ਕਲਾ ਜਿਤ ਕਲਮ ਧਾਰਿਆ।
ਪੰਜ ਦੂਤ ਹੱਥ ਕੀ।
ਕਰਮ ਪਾਇਆ ਜਿਨ ਕਉ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ
ਅੰਗ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪਰ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸਾਜਨ ਭਏ ਤਰਸੇ ਪੂਰੇ ਗੁਰ ਤੇ ਜਾਣੀ।
ਓ ਤੇ ਪਨੀਤ ਕਹਤੇ ਪਵਿੱਤ ਸਤ ਗੁਰ ਭਰਪੂਰੇ, ਬਿਨਵੰਤ ਨਾਨਕ
ਚਰਨ ਲਾਗੇ ਵਾਜੇ ਅਨਹਦ।
ਰੋਗ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਗੁਰ।
ਦਾਈ ਮਾਤਾ ਖੇਲੈ ਸਾਗਰ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਧਰਮਾ ਦੂਰ, ਕਰਮੀ ਆਪੋ
ਆਪਣੀ ਖੇਲੇ ਲੈ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜ਼ੂਰ ਪਾਵਨ ਪਵਿੱਤਰ ਚਰਨਾਂ 'ਚ ਅਰਦਾਸ ਬੇਨਤੀ ਹੈ ਮਹਾਰਾਜ ਜੀ, ਆਪ ਜੀ ਦਾ ਪ੍ਰਮਾਣ ਹੈ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਹੇ ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਈ ਦੇ ਮਹਾਵਾਕ ਅਨੁਸਾਰ ਸੱਚੇ ਪਾਤਸ਼ਾਹ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ ਦੇ ਮਹਾਵਾਕ ਅਨੁਸਾਰ ਬੀਬੀ ਚਰਨਜੀਤ ਕੌਰ ਸੱਚੇ ਪਾਤਸ਼ਾਹ ਜੀ ਜਿੰਨੀ ਕੁ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਮਹਾਰਾਜ ਜੀ, ਪਰਿਵਾਰ ਨੂੰ ਸੰਬੰਧੀਆਂ ਨੂੰ ਸੱਚੇ ਪਾਤਸ਼ਾਹ ਸਦੀਵੀ ਵਿਛੋੜਾ ਦੇ ਕੇ ਸੱਚੇ ਪਾਤਸ਼ਾਹ ਆਪ ਦੇ ਚਰਨਾਂ ਵਿੱਚ ਜਾ ਬਿਰਾਜੇ ਮਹਾਰਾਜ ਜੀ ਆਤਮਿਕ ਸ਼ਾਂਤੀ ਵਾਸਤੇ ਮੁਬਾਰਕ ਚਰਨ ਪਰਸੇ। ਇਸ ਵੇਲੇ ਆਪ ਜੀ ਦੇ ਹੁਕਮ ਅਨੁਸਾਰ ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀ ਦੇ ਮਹਾਵਾਕ ਅਨੁਸਾਰ ਸੱਚੇ ਪਾਤਸ਼ਾਹ ਗੁਰਮਤਿ ਦੀਆਂ ਗੁਰਬਾਣੀ ਦੀਆਂ ਵਿਚਾਰਾਂ ਹੋਈਆਂ। ਬੇਅੰਤ ਜਥਿਆਂ ਪਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਗੁਰਮਤਿ ਦੀਆਂ ਗੁਰਬਾਣੀ ਦੀਆਂ ਵਿਚਾਰਾਂ ਕਰਦੇ ਕੋਲ ਸਤਿਗੁਰ ਜੀ ਬੇਅੰਤ ਹੀ ਭੁੱਲਾਂ ਹੋ ਜਾਂਦੀਆਂ, ਕਿਰਪਾ ਕਰਨੀ ਮਹਾਰਾਜ ਜੀ, ਸਮੱਤ ਬਖਸ਼ਿਸ਼ ਕਰਨੀ। ਪਿੱਛੇ ਪਰਿਵਾਰ ਨੂੰ, ਸੰਗਤਾਂ ਨੂੰ, ਨਗਰ ਨਿਵਾਸੀ ਸੰਗਤਾਂ ਨੂੰ ਸੱਚੇ ਪਾਤਸ਼ਾਹ ਜੀ ਉਹ ਭਾਣਾ ਮੰਡੀ ਸਮਰੱਥਾ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀ ਉਹ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ। ਸੱਚੇ ਪਾਤਸ਼ਾਹ ਚੁਰਾਸੀ ਦੇ ਗੇੜ ਤੋਂ ਬਚਾ ਕੇ ਰੱਖਣਾ ਮਹਾਰਾਜ ਸੱਚੇ ਪਾਤਸ਼ਾਹ ਪੜ੍ਹੀ ਸੁਣੀ ਬਾਣੀ ਦਾ ਮਾਤ ਵਿਛੜੀ ਆਤਮਾ ਨੂੰ ਬਖਸ਼ਿਸ਼ ਕਰਨਾ ਮਹਾਰਾਜ ਜੀ ਕਿਰਪਾ ਕਰੋ। ਪਰਿਵਾਰ ਵੱਲੋਂ ਪਾਵਨ ਹਜ਼ੂਰੀ ਚ ਪੰਚਾਮ੍ਰਿਤ ਕੜਾਹ ਪ੍ਰਸਾਦੀ ਦੇਗ ਹਾਜ਼ਰ ਆਪ ਜੀ ਭੋਗ ਲਾਵੋ। ਅਨੇਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਮਿਸ਼ਟਾਏ ਕਰੀ ਪਾਕ ਸਭ ਸੋਚ ਪਵਿੱਤਰਾ। ਹੁਣ ਲਾਵੋ ਭੋਗ ਹਰਾਏ ਲੱਗਿਆ ਭੋਗ ਸੰਗਤ ਵਿੱਚ ਵਰਤੇ ਜੋ ਆਪ ਜੀ ਕਾ ਸੀਤ ਪ੍ਰਸਾਦ ਸਕੇ ਸੋ ਆਪ ਜੀ ਦਾ ਹੀ ਨਾਮ ਜਪੇ। ਸਤਿਗੁਰੂ ਜੀ ਦਰ ਤੇ ਸੰਗਤ ਹੀ ਹੈ, ਸਭ ਦੀ ਹਾਜ਼ਰੀ, ਸਭ ਦੀਆਂ ਭੇਟਾਵਾਂ, ਸਭ ਦਾ ਚੱਲਿਆ ਚੱਲਿਆ ਕਦਮ ਲੇਖੇ ਵਿੱਚ ਚਲਾਉਣਾ ਸੱਚੇ ਪਾਤਸ਼ਾਹ ਕਿਰਪਾ ਕਰੋ। ਇਸ ਵੇਲੇ ਆਪ ਜੀ ਪਾਵਨ ਪਵਿੱਤਰ ਹੁਕਮਨਾਮੇ ਸਾਹਿਬ ਬਖਸ਼ਿਸ਼ ਕਰਕੇ ਕਿਰਤਾਰਥ ਕਰੋ, ਨਿਹਾਲ ਕਰੋ। ਜੇ ਆਪ ਜੀ ਦੀ ਸ਼ਰਨ ਆਵੇ, ਮੋਹ ਮੰਗੀਆਂ ਮੁਰਾਦਾਂ ਪਾਵੇ, ਅੜੇ ਸੁ ਚੜੇ ਸ਼ਰਨ ਪਿਆ ਸੁਤਰੇ ਕਲਾ ਵਾਹਿਗੁਰੂ ਜੀ ਕੀ ਵਰਤੇ। ਧੰਨ ਸ਼੍ਰੀ ਗੁਰੂ ਨਾਨਕ ਨਾਮ।
ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਜੋ ਗ੍ਰੰਥੀ ਸਾਹਿਬਾਨ ਨੇ, ਉਹ ਇਹ ਨਹੀਂ ਹੈ ਵੀ ਇੱਥੇ ਰੋਟੀਆਂ ਕਾਰਨ ਪੂਰੇ ਤਾਲ ਕਰਕੇ ਬੈਠੇ ਨੇ। ਜਿੱਥੇ ਉਹ ਪੱਚੀ ਸਾਲ ਦੇ ਵਿੱਚ ਕੋਈ ਵੀ ਬੰਦਾ ਬਾਂਹ ਖੜੀ ਕਰਕੇ, ਉਂਗਲ ਖੜ ਖੜੀ ਕਰਕੇ ਕਹਿ ਸਕਦਾ ਵੀ ਕਿਸੇ ਡਿਊਟੀ ਦੇ ਵਿੱਚ ਉਹਨਾਂ ਕੁਤਾਹੀ ਕਰੀ ਹੋਵੇ, ਕਿਤੇ ਨਿਤਨੇਮ ਦੇ ਵਿੱਚ ਇੱਕ ਮਿੰਟ ਸਕਿੰਟ ਦਾ ਵੀ ਕੋਈ ਅੱਗੜ ਪਿਛੜ ਗੱਲ ਕਰੀਓ। ਜਿਸ ਤਰ੍ਹਾਂ ਗ੍ਰੰਥੀ ਸਾਹਿਬਾਨ ਆਪ ਦੱਸਦੇ ਸਨ ਵੀ ਸਵੇਰੇ ਉੱਠ ਕੇ ਮੈਨੂੰ ਢਾਈ ਵਜੇ ਉਹ ਚਾਹ ਬਣਾ ਕੇ ਦੇ ਦਿੰਦੇ ਸੀ, ਇਸੇ ਤਰ੍ਹਾਂ ਹੀ ਇਹਨਾਂ ਦੀ ਡਿਊਟੀ ਦੇ ਵਿੱਚ ਅੱਜ ਤੱਕ ਇੱਕ ਮਿੰਟ ਸਕਿੰਟ ਦਾ ਵੀ ਕਦੇ ਫਰਕ ਨਹੀਂ ਪਿਆ। ਬਾਕੀ ਦੂਸਰੀ ਗੱਲ ਜੋ ਵੱਡੀ ਹੁੰਦੀ ਆ, ਸਾਧ ਸੰਗਤ ਜੀ, ਕੰਮ ਚੱਲੀ ਜਾਂਦੇ ਨੇ, ਜੋ ਕਰੈਕਟਰ ਹੈ, ਹਰ ਬੰਦੇ ਦਾ ਕਰੈਕਟਰ ਤੋਂ ਬੰਦਾ ਆ ਕੇ ਆਖਰ ਡੋਲ ਜਾਂਦਾ ਹੈ। ਪਰ ਇਹਨਾਂ ਵਿੱਚ ਵੱਡੀ ਇਹ ਖੂਬੀ ਆ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ। ਮੈਂ ਅੱਗੇ ਵੀ ਕਈ ਵਾਰ ਗੱਲ ਕਰਦਾ ਹੁੰਦਾ ਇਹਨਾਂ ਨਾਲ, ਮਹਾ ਬਾਬਾ ਜੀ, ਜਿੰਨਾ ਟਾਈਮ ਤੁਸੀਂ ਇਮਾਨਦਾਰੀ ਨਾਲ ਸੇਵਾ ਕਰੋਗੇ ਇੱਥੇ, ਤੁਹਾਨੂੰ ਇੱਥੋਂ ਕੱਢ ਨਹੀਂ ਸਕਦਾ, ਪਰ ਜਿਤਨੇ ਤੁਹਾਡੇ ਘਾਟ ਆ ਗਈ ਫਿਰ ਤੁਸੀਂ ਇੱਥੇ ਰਹਿ ਨਹੀਂ ਸਕਦੇ, ਕਿਉਂਕਿ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ ਹੈ, ਉਹੀ ਆਪਣੇ ਵਿੱਚ ਵੱਸਦਾ ਹੈ। ਜਦ ਆਪਣੇ ਪੱਲੇ ਸੱਚ ਹੈ ਤਾਂ ਆਪਣੇ ਨਾਲ ਖੜਾ ਹੈ, ਜਦ ਆਪਣੇ ਵਿੱਚ ਕਾਣ ਆ ਜਾਂਦੀ ਹੈ ਉਹ ਪਿੱਠ ਕਰ ਲੈਂਦਾ। ਇਹੀ ਜੋ ਪਬਲਿਕ ਹੈ, ਇਹੀ ਮਾੜੇ ਸ਼ਬਦ ਬੋਲਣ ਲੱਗ ਜਾਂਦੀ ਹੈ।
ਕਿ ਗ੍ਰੰਥੀ ਸਿੰਘ ਦੇ ਰੂਪ ਵਿੱਚ ਜੋ ਇਸ ਨਗਰ ਦੀ ਸੇਵਾ ਬਾਬਾ ਬਿੱਕਰ ਸਿੰਘ ਉਹਨਾਂ ਨੇ ਔਰ ਭੈਣ ਚਰਨਜੀਤ ਕੌਰ ਜੀ ਨੇ ਕੀਤੀ ਹੈ, ਉਸ ਦਾ ਫਲ ਹੈ ਜਿਹੜਾ ਪਰਿਵਾਰ ਦੇ ਰੂਪ ਵਿੱਚ, ਜੀਵਨ ਦੇ ਰੂਪ ਵਿੱਚ, ਸਤਿਕਾਰ ਦੇ ਰੂਪ ਵਿੱਚ ਤਾਂ ਉਹਨਾਂ ਨੂੰ ਮਿਲਿਆ। ਗੁਰੂ ਮਹਾਰਾਜ ਨੇ ਵੀ ਅਪਾਰ ਬਖਸ਼ਿਸ਼ ਕੀਤੀ ਹੈ ਪਰਿਵਾਰ ਤੇ, ਔਰ ਨਗਰ ਨੇ ਵੀ ਬੜਾ ਸਤਿਕਾਰ ਪਿਆਰ ਬਾਬਾ ਜੀ ਨੂੰ ਉਹਨਾਂ ਦੀ ਸੇਵਾ ਦੇ ਰੂਪ ਵਿੱਚ ਦਿੱਤਾ। ਸਾਧ ਸੰਗਤ ਜੀ, ਜੋ ਗੁਰੂ ਦਾ ਮਾਰਗ ਹੈ, ਗੁਰੂ ਮਹਾਰਾਜ ਦਾ ਜੋ ਫਲਸਫਾ ਹੈ, ਉਹ ਕਿਰਤ, ਨਾਮ ਜਪਣ, ਵੰਡ ਕੇ ਛਕਣ ਔਰ ਸੇਵਾ ਦਾ ਮਾਰਗ ਹੈ। ਜੋ ਕੋਈ ਪ੍ਰਾਣੀ ਇਸ ਮਾਰਗ ਤੇ ਚੱਲ ਸਕਦਾ ਹੈ, ਡਰਾਮਾ ਤਾਂ ਇਸ ਮਾਰਗ ਤੇ ਹੋ ਨਹੀਂ ਸਕਦਾ। ਜਦੋਂ ਸੱਚ ਹੋਊਗਾ ਪੱਲੇ, ਇਸ ਮਾਰਗ ਤੇ ਚੱਲੂਗਾ, ਤਾਂ ਦੁਨਿਆਵੀ ਮਾਣ ਸਤਿਕਾਰ ਵੀ ਮਿਲੇਗਾ, ਲੋਕ ਔਰ ਪਰਲੋਕ ਦੋਨੋਂ ਸੁਹੇਲੇ ਹੋਣਗੇ। ਸੋ ਅੱਜ ਭਾਵੇਂ ਜੀਵਨ ਹੈ ਜਿਹੜਾ ਅਕਾਲ ਪੁਰਖ ਦੇ ਹੱਥ ਹੈ, ਉਹਦੇ ਵਿੱਚ ਕੋਈ ਵਾਧ ਘਾਟ ਕਰ ਨਹੀਂ ਸਕਦਾ। ਜਿੰਨੀ ਆਯੂ ਲਿਖਾਈ ਹੈ ਉਨੀ ਆਪਾਂ ਭੋਗਣੀ ਹੈ। ਪਰੰਤੂ ਇਸ ਗੱਲ ਦੀ ਤਸੱਲੀ ਜ਼ਰੂਰ ਹੈ ਕਿ ਸਾਡੀ ਭੈਣ ਬਹੁਤ ਹੀ ਆਦਰਸ਼ ਗੁਰੂ ਘਰ ਨੂੰ ਅਪਣਾਇਆ ਜੀਵਨ ਬਤੀਤ ਕਰਕੇ ਸੰਸਾਰ ਤੋਂ ਗਈ ਹੈ। ਵਿਛੋੜੇ ਦਾ ਦੁੱਖ ਹੈ, ਉਹ ਘਾਟ ਹੈ ਜਿਹੜੀ ਉਹ ਕੋਈ ਪੂਰੀ ਨਹੀਂ ਕਰ ਸਕਦਾ, ਨਾ ਮਾਂ ਦਾ ਰਿਸ਼ਤਾ ਦਾ ਪਿਆਰ ਕੋਈ ਦੇ ਸਕਦਾ। ਬਾਬਾ ਜੀ ਨੂੰ ਬਹੁਤ ਵੱਡਾ ਘਾਟਾ ਇਸ ਜੀਵਨ 'ਚ ਆਇਆ। ਇਸ ਉਮਰ ਜੀਵਨ ਸਾਥੀ ਦੀ ਬਹੁਤ ਲੋੜ ਹੁੰਦੀ ਹੈ, ਪਰ ਉਹ ਗੁਰੂ ਦੇ ਆਸ਼ੇ 'ਚ ਰਹਿਣ ਵਾਲਾ ਪਰਿਵਾਰ ਹੈ, ਭਾਣੇ 'ਚ ਰਹਿਣ ਵਾਲਾ ਪਰਿਵਾਰ ਹੈ, ਦੁੱਖ ਨੂੰ ਸਹਿਣ ਦੇ ਕਾਬਿਲ ਹੋਏਗਾ।
ਪਰੰਤੂ ਇਹ ਗੱਲ ਦਾ ਮਾਣ ਵੀ ਹੈ ਕਿ ਜੋ ਸਤਿਕਾਰ ਪਿਆਰ ਗੁਰੂ ਘਰ ਦੀ ਸੇਵਾ ਵਿੱਚ ਬਾਬਾ ਜੀ ਉਹਨਾਂ ਨੇ ਹਾਸਲ ਕੀਤਾ, ਸਾਡੇ ਲਈ ਵੀ ਇੱਕ ਪ੍ਰੇਰਨਾ ਸਰੋਤ ਹੈ। ਨਗਰ ਵੀ ਵਧਾਈ ਦਾ ਪਾਤਰ ਹੈ ਕਿ ਨਗਰ ਨੇ ਵੀ ਬੜਾ ਦੁੱਖ ਮਨਾਇਆ। ਜੋ ਕੋਈ ਸੱਜਣ ਨਗਰ ਕੁੱਪ ਕਲਾਂ ਦਾ ਮਿਲਿਆ, ਇੰਨੇ ਭਰੇ ਮਨ ਨਾਲ ਸਾਰਿਆਂ ਨੇ, ਔਰ ਜੋ ਅੱਜ ਵਾਤਾਵਰਨ ਆਪਾਂ ਨੂੰ ਦੇਖਣ ਨੂੰ ਮਿਲਿਆ, ਜੋ ਮਾਹੌਲ ਸੀ ਸੰਗਤ ਦਾ, ਇੱਕ ਪੂਰਨ ਰੂਪ ਵਿੱਚ ਬੜੇ ਉਦਾਸ ਔਰ ਗਮਗੀਨ ਮਾਹੌਲ 'ਚ ਆਪਾਂ ਸਾਰੇ ਬੈਠੇ ਹਾਂ। ਨਹੀਂ ਦੇਖਦੇ ਹਾਂ ਕਿ ਢਾਈ ਵਜੇ ਤੱਕ ਸੰਗਤ ਬਹਿੰਦੀ ਨਹੀਂ ਹੈ, ਭੋਗਾਂ 'ਤੇ ਆਪਾਂ ਦੇਖਦੇ ਹਾਂ ਮੱਥਾ ਟੇਕ ਕੇ ਲੋਕ ਚਲੇ ਜਾਂਦੇ ਨੇ। ਪਰ ਜੇ ਕੋਈ ਸੇਵਾ ਹੈ ਪੱਚੀ ਸਾਲ ਦੀ, ਜੇ ਕਮਾਈ ਕੀਤੀ ਹੈ, ਸੰਗਤ ਨਾਲ ਪਿਆਰ ਸਤਿਕਾਰ ਬਣਾਇਆ, ਸੰਗਤ ਨੂੰ ਗੁਰੂ ਨਾਲ ਜੋੜਿਆ, ਤਾਂ ਅੱਜ ਏਡੀ ਵੱਡੀ ਗਿਣਤੀ ਵਿੱਚ ਸੰਗਤ, ਸਾਰਾ ਹਾਲ ਵੀ ਬਾਹਰ ਵੀ ਸਾਰਾ ਗੁਰੂ ਘਰ ਭਰਿਆ ਹੋਇਆ। ਸੋ ਬਾਬਾ ਜੀ, ਇਹ ਤੁਹਾਡੀ ਕਮਾਈ ਹੈ, ਗੁਰੂ ਦੀ ਜੋ ਸੇਵਾ ਤੁਸੀਂ ਕੀਤੀ ਹੈ ਉਹਦਾ ਸਤਿਕਾਰ ਨਗਰ ਨੇ ਵੀ ਕੀਤਾ, ਗੁਰੂ ਨੇ ਵੀ ਕਰਨਾ। ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਤਾਂ ਮਿਲੇਗਾ ਹੀ, ਤੁਹਾਨੂੰ ਜ਼ਰੂਰ ਬਾਬਾ ਜੀ ਨੂੰ ਬੱਚਿਆਂ ਨੂੰ ਸ਼ਕਤੀ ਬਖਸ਼ਿਸ਼ ਕਰਨ ਕਿ ਉਹ ਦੁੱਖ ਨੂੰ ਸਹਿਣ ਦੇ ਕਾਬਿਲ ਹੋਣ। ਔਰ ਇਸੇ ਤਰ੍ਹਾਂ ਆਪਾਂ ਸਾਰਾ ਨਗਰ ਜਿਵੇਂ ਜੁੜਿਆ, ਇਸੇ ਤਰ੍ਹਾਂ ਇਹਨਾਂ ਦਾ ਦੁੱਖ ਮਨਾਉਂਦੇ ਰਹੀਏ, ਕਿਉਂਕਿ ਸੰਗਤ ਦਾ ਜਿਹੜਾ ਸਹਾਰਾ ਹੁੰਦਾ ਉਹਦੇ ਨਾਲ ਦੁੱਖ ਸੁਖਾਲਾ ਕੱਟ ਜਾਂਦਾ। ਭਾਵੇਂ ਜੋ ਸਮਾਂ ਹੈ ਉਹ ਤਾਂ ਲੰਘ ਜਾਣਾ, ਚੰਗਾ ਵੀ ਲੰਘ ਜਾਣਾ ਹਰੇਕ ਦਾ, ਮਾੜਾ ਵੀ ਲੰਘ ਜਾਣਾ, ਪਰ ਸੰਗਤ ਦਾ ਜੋ ਪਿਆਰ ਹੈ ਨਗਰ ਦਾ, ਉਹਦੇ ਨਾਲ ਬਾਬਾ ਜੀ ਦਾ ਸੁ- ਦੁੱਖ ਵੀ ਸੁਖਾਲਾ ਕੱਟ ਜੂ। ਮੈਂ ਬਾਬਾ ਜੀ ਦਾ, ਸਾਡੇ ਸੰਤ ਮਹਾਂਪੁਰਸ਼ ਬਾਬਾ ਦਰਬਾਰਾ ਸਿੰਘ ਹੋਣੀ ਪਹੁੰਚੇ ਨੇ, ਉਹ ਵੀ ਤਾਂ ਹੀ ਆਏ ਨੇ ਕਿ ਕੋਈ ਰਿਸ਼ਤੇ ਡੂੰਘੇ ਹੁੰਦੇ ਨੇ ਜਾਂ ਕਿਸੇ ਸ਼ਖਸੀਅਤ ਨਾਲ ਇੰਨਾ ਪਿਆਰ ਬਣ ਜਾਂਦਾ ਜਿਹਦੇ ਨਾਲ ਤੁਸੀਂ ਜੀਵਨ ਨਿਭਾਇਆ ਹੁੰਦਾ। ਸੋ ਬਹੁਤ ਸਨਮਾਨਯੋਗ ਸ਼ਖਸੀਅਤਾਂ, ਧਾਰਮਿਕ ਆਗੂ, ਰਾਜਸੀ ਸਾਰੇ ਪਹੁੰਚੇ ਆ। ਇਹ ਸਾਰਾ ਇਹਨਾਂ ਦਾ ਪਿਆਰ ਆ ਜਿਹੜਾ ਇਹਨਾਂ ਨੇ ਕਮਾਈ ਕੀਤੀ ਹੈ। ਸੋ ਇਸੇ ਤਰ੍ਹਾਂ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ ਕਿ ਇਸੇ ਤਰ੍ਹਾਂ ਇਸ ਨਗਰ ਦੀ, ਸਮਾਜ ਦੀ, ਸਿੱਖੀ ਦੀ, ਧਰਮ ਦੀ ਸੇਵਾ ਬਾਬਾ ਜੀ ਕਰਦੇ ਰਹਿਣ ਔਰ ਉਸ ਭੈਣ ਦਾ ਨਾਮ ਹਮੇਸ਼ਾ ਇਸ ਨਗਰ 'ਚ ਰੋਸ਼ਨ ਰਹੇਗਾ। ਇੱਕ ਵਾਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਝੇਵੇਂ ਸਾਡੇ ਵਧੇ ਹੋਏ ਨੇ ਕਿ ਅਸੀਂ ਅੱਜ ਦੁੱਖ ਦੀ ਘੜੀ ਦੇ ਵਿੱਚ ਵੀ ਬਹੁਤ ਪੂਰੇ ਪੂਰੇ ਟਾਈਮ ਤੇ ਆਉਂਦੇ ਹਾਂ, ਪਰ ਇੱਥੇ ਬਾਬਾ ਜੀ ਦਾ ਸਨੇਹ, ਮਾਤਾ ਜੀ ਦੀ ਅਪਣੱਤ ਜਿਹੜੀ ਉਹਨਾਂ ਨੇ ਆਈ ਹੋਈ ਸੰਗਤ ਦਾ welcome ਕੀਤਾ ਹੈ। ਛੱਬੀ ਸਾਲ ਬੜੀ ਤਨਦੇਹੀ ਦੇ ਨਾਲ ਗੁਰੂ ਘਰ ਬਾਬਾ ਜੀ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਸੇਵਾ ਨਿਭਾਈ ਹੈ। ਇਹ ਸ਼ਾਇਦ ਉਸੇ ਗੱਲ ਦਾ ਪ੍ਰਮਾਣ ਹੈ, ਉਸੇ ਗੱਲ ਦਾ ਸਬੂਤ ਹੈ ਜਿਹੜਾ ਬੜੀ ਸੰਗਤ ਦੂਰੋਂ ਦੂਰੋਂ ਆਈ ਹੈ। ਸੋ ਸਾਰੇ ਹੀ ਰਾਜਸੀ ਖਿੱਤਿਆਂ ਚੋਂ ਹੋਰ ਵੀ ਜਿੰਨੀ ਸੰਗਤ ਚੱਲ ਕੇ ਦੂਰੋਂ ਨੇੜਿਓਂ ਸਕੇ ਸਾਕ ਸੰਬੰਧੀ ਆਏ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ, ਜੀਓ ਆਇਆਂ ਨੂੰ, ਕਿਉਂਕਿ ਬਾਬਾ ਜੀ ਦੇ ਦੁੱਖ ਦੇ ਵਿੱਚ ਤੁਸੀਂ ਆ ਕੇ ਸ਼ਾਮਿਲ ਹੋਏ ਹੋ। ਦੁੱਖ ਵੰਡਿਆਂ ਤੇ ਘਟ ਜਾਂਦੇ ਨੇ। ਸੋ ਸਤਿਗੁਰੂ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨ, ਸੋ ਮਿਹਰਾਂ ਭਰਿਆ ਹੱਥ ਰੱਖਣ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਪ੍ਰਸ਼ਾਦਾ ਪਾਣੀ ਨਹੀਂ ਛਕਿਆ ਉਹ ਪ੍ਰਸ਼ਾਦਾ ਪਾਣੀ ਛਕ ਕੇ ਜਾਣ। ਬਾਕੀ ਸਾਰੀ ਸੰਗਤ ਨੇ ਦੇਗ ਲੈਣ ਤੋਂ ਉਪਰੰਤ ਚਾਹ ਦਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।